ਇਹ ਬਹੁਤ ਹੀ ਪਵਿੱਤਰ ਸਥਾਨ Kotla Nihang Khan, ਜੋ ਅੱਜ ਬੜੇ ਅਦਬ ਦੇ ਨਾਲ ਯਾਦ ਕੀਤਾ ਜਾਂਦਾ ਹੈ। ਤੁਸੀਂ ਸਾਰਿਆਂ ਨੇ ਇਤਿਹਾਸ ਪੜ੍ਹਿਆ ਸੁਣਿਆ ਹੋਵੇਗਾ ਕਿ ਜਦੋਂ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਅਤੇ ਉਹ ਮੁਗਲ ਫੌਜਾਂ ਜਿਹੜੀਆਂ ਸੀ, ਰੋਪੜ ਤੋਂ ਫੌਜਦਾਰ ਜਿਹੜਾ ਸੀ ਉਹ ਮਗਰ ਪਿੱਛਾ ਕਰਦਾ ਆ ਰਿਹਾ ਸੀ। ਇਹ ਸਥਾਨ, ਇਹ ਘਰ ਭਾਈ ਸਾਡੇ ਸਤਿਕਾਰਯੋਗ ਵੀਰ ਨਿਹੰਗ ਖਾਨ ਦਾ ਸੀ, ਘਰ ਸੀ, ਕਿਲ੍ਹਾ ਸੀ, ਇਤਿਹਾਸ ਮੁਤਾਬਿਕ ਕਿਲ੍ਹਾ ਸੀ। ਆਪਾਂ ਦਰਸ਼ਨ ਕਰ ਸਕਦੇ ਹਾਂ ਸਾਰੇ ਜਾਣੇ ਇਸ ਪਵਿੱਤਰ ਸਥਾਨ ਦੇ। ਅੱਜ ਵੀ ਉਹ ਦ੍ਰਿਸ਼ ਜਿਹੜਾ ਵਾ, ਉਹ ਬਿਲਡਿੰਗ ਜਿਹੜੀ ਆ ਕੱਚਾ, ਜਿਹੜੀਆਂ ਗੁਰੂ ਨਾਨਕਸ਼ਾਹੀ ਪੁਰਾਣੀਆਂ ਇੱਟਾਂ ਜਿਹੜੀਆਂ ਨੇ, ਉਹ ਆਪਾਂ ਨੂੰ ਵੇਖ ਸਕਦੇ ਹਾਂ। ਆਹ ਵੀ ਥੱਲੇ ਨੀਹਾਂ ਦੇ ਵਿੱਚ ਵੀ ਆਪਾਂ
ਖਾਲਸਾ ਪੰਥ ਸਾਜਣ ਵਾਲੇ ਗੁਰੂ ਗੋਬਿੰਦ ਸਿੰਘ ਜੀ ਨੇ ਚਰਨ ਪਾਏ ਨੇ। ਅਸੀਂ ਇੱਥੇ ਨਸ਼ੇ ਕਰਦੇ ਫਿਰਦੇ ਆਂ। ਅਸੀਂ ਨਸ਼ਿਆਂ ਦੀਆਂ ਬੋਤਲਾਂ ਦੀਆਂ ਬੋਤਲਾਂ, ਵਾਲ ਕਟਾ ਕਟਾ ਕੇ ਰੋਟੇ ਮਦਾਰੀ ਬਣੀ ਫਿਰਦੇ ਆ। ਰੱਖੇ ਫਿਰਦੇ ਨੇ। ਗੁਰੂ ਗੋਬਿੰਦ ਸਿੰਘ ਨੂੰ ਆਪਣੇ ਲਾਡਲੇ ਕਿੰਨੇ ਪਿਆਰੇ ਹੋ?
ਸਾਡੇ ਵੀਰ ਨੇ ਦੱਸਿਆ ਕਿ ਨਬੀ ਖਾਂ ਤੇ ਗਨੀ ਖਾਂ ਜਿਹੜੇ ਸਨ, ਦੋ ਸਾਡੇ ਮੁਸਲਮਾਨ ਵੀਰ, ਇਹ ਉਹਨਾਂ ਦੇ ਭੂਆ ਦੇ ਪੁੱਤਰ ਸਨ ਨਿਹੰਗ ਕੋਟਲਾ ਖਾਂ ਦੇ। ਇਹ ਖੂਹ ਉਹਨਾਂ ਦੀ ਪਿਛਲੇ ਸਮੇਂ ਦੇ ਪਰਿਵਾਰ ਦਾ, ਜੋ ਆਪਾਂ ਦਰਸ਼ਨ ਕਰ ਸਕਦੇ ਹਾਂ। ਬੜੇ ਆਰਾਮ, ਇਹ ਖੂਹ ਅੱਜ ਵੀ ਸਾਂਭ ਕੇ ਰੱਖਿਆ ਹੋਇਆ ਇਹਨਾਂ ਨੇ, ਸੰਗਤਾਂ ਨੇ। ਇਤਿਹਾਸ ਮੁਤਾਬਕ ਕਿਹਾ ਜਾਂਦਾ ਕਿ ਜਦੋਂ ਭਾਈ ਬਚਿੱਤਰ ਸਿੰਘ ਬਹੁਤ ਜ਼ਿਆਦਾ ਜ਼ਖਮੀ ਸਨ ਤਾਂ ਇਸ ਕਮਰੇ ਦੇ ਵਿੱਚ ਉਹ ਬੈਠੇ ਸਨ। ਅੱਜ ਇਹ ਛੋਟਾ ਜਿਹਾ ਕਮਰਾ ਦਾ ਰੂਪ ਧਾਰਨ ਕੀਤਾ ਹੋਇਆ ਵਾ। ਇਤਿਹਾਸ ਮੁਤਾਬਕ ਦੱਸਿਆ ਜਾਂਦਾ ਕਿ ਇਹ ਉਹ ਹੀ, ਆਪਾਂ ਵੇਖ ਸਕਦੇ ਹਾਂ ਨਾਨਕਸ਼ਾਹੀ ਇੱਟਾਂ ਲੱਗੀਆਂ ਹੋਈਆਂ ਨੇ ਇੱਥੇ। ਤੇ ਇੱਥੇ ਹੀ ਸਾਡੀ ਸਤਿਕਾਰਯੋਗ ਮਾਤਾ, ਭੈਣ ਕਹਿ ਲਈਏ, ਮੁਮਤਾਜ ਜੀ, ਉਹ ਵੀ ਇਸ ਕਮਰੇ ਵਿੱਚ ਹੀ ਸਨ। ਜਦੋਂ ਰੋਪੜ ਦੇ ਫੌਜਦਾਰ ਨੇ ਆ ਕੇ ਕਿਲ੍ਹੇ ਨੂੰ ਘੇਰਾ ਪਾਇਆ ਤੇ ਘੇਰਿਆ ਤੇ ਸਾਰਾ ਘਰ ਚੈੱਕ ਕੀਤਾ, ਤਾਂ ਨਿਹੰਗ ਖਾਨ ਨੇ ਕਿਹਾ ਕਿ ਇਸ ਕਮਰੇ ਵਿੱਚ ਮੇਰੀ ਧੀ ਤੇ ਮੇਰਾ ਜਵਾਈ ਜਿਹੜੇ ਨੇ ਬੈਠੇ ਨੇ। ਇਹ ਗੱਲ ਜਦੋਂ ਭੈਣ ਮੁਮਤਾਜ ਨੇ ਸੁਣੀ ਤਾਂ ਉਹਨਾਂ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਸਦਾ ਦੇ ਲਈ ਆਪਣਾ ਪਤੀ ਮੰਨ ਲਿਆ। ਦੱਸਿਆ ਜਾਂਦਾ ਕਿ ਉਸ ਸਮੇਂ ਭੈਣ ਮੁਮਤਾਜ ਦੀ ਉਮਰ 18 ਸਾਲ ਸੀ, ਜੋ 131 ਸਾਲ ਦੀ ਉਮਰ ਭੋਗ ਕੇ ਸੰਸਾਰ ਤੋਂ ਗਏ। ਇਹ ਕਮਰੇ, ਉਸ ਕਮਰੇ ਦਾ ਬਾਹਰੀ ਦ੍ਰਿਸ਼, ਜੋ ਅੱਜ ਵੀ ਨੀਹਾਂ ਜਿਹੜੀਆਂ ਨੇ ਇਹਦੀਆਂ ਮੂੰਹੋਂ ਬੋਲਦੀਆਂ ਪਈਆਂ ਨੇ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਹੁਣ ਇੱਥੇ ਜਿਹੜੀ ਹੈ ਸੇਵਾ ਚੱਲਦੀ ਪਈ ਆ, ਸੰਗਤਾਂ ਨੂੰ ਆਉਣਾ ਚਾਹੀਦਾ ਤੇ ਵੱਧ ਤੋਂ ਵੱਧ ਇੱਥੇ ਸਹਿਯੋਗ ਕਰਨਾ ਚਾਹੀਦਾ ਆ। ਇੱਥੇ ਗੁਰੂ ਜੀ ਦੇ ਖਾਲਸਾਈ ਨੀਲੇ ਝੰਡੇ ਜਿਹੜੇ ਨੇ, ਆਸਮਾਨ ਨੂੰ ਚੀਰਦੇ ਹੋਏ, ਆਸਮਾਨ ਦਾ ਨੀਲੇ ਰੰਗ ਜਿਹੜਾ ਖਾਲਸਾਈ ਨੀਲਾ ਰੰਗ ਇੱਕ ਮਿੱਕ ਹੋਏ ਪਏ ਨੇ। ਆ ਵੀ ਆਪਾਂ ਦਰਸ਼ਨ ਕਰ ਸਕਦੇ ਹਾਂ, ਕਿਉਂਕਿ ਸਿੱਖਾਂ ਦਾ ਨਿਸ਼ਾਨ ਹੀ ਖਾਲਸਾਈ ਹੈ ਨੀਲਾ। ਪਤਾ ਨਹੀਂ ਸਿੱਖ ਕਿਉਂ ਆਪਣੇ ਰੰਗ ਤੋਂ ਭੁੱਲ ਗਏ ਨੇ। ਭਾਈ ਬਚਿੱਤਰ ਸਿੰਘ ਜੀ ਦਾ ਇੱਥੇ ਬਹੁਤ ਹੀ ਸੋਹਣਾ ਇੱਕ ਚਿੱਤਰ ਵੀ ਲੱਗਾ ਹੋਇਆ।
ਜੋ ਹਾਥੀ ਨਾਲ ਲੜਦਾ ਦ੍ਰਿਸ਼ ਵਿਖਾਇਆ ਗਿਆ ਆ। ਬਹੁਤ ਹੀ ਭਾਗਾਂ ਵਾਲੀ ਗੱਲ ਆ ਕਿ ਸਿੱਖਾਂ ਲਈ ਕਿ ਮੁਸਲਮਾਨ ਵੀਰਾਂ ਨੇ ਔਖੀ ਵੇਲੇ ਵੀ ਸਾਡਾ ਸਾਥ ਦਿੱਤਾ, ਜਦੋਂ ਕਿ ਕੁਝ ਹਿੰਦੂ ਅਤੇ ਕੁਝ ਪਹਾੜੀ ਰਾਜਿਆਂ ਤੇ ਕੁਝ ਮੁਗਲਾਂ ਨੇ ਸਿੱਖਾਂ ਤੇ ਬੇਸ਼ੱਕ ਅੱਤਿਆਚਾਰ ਕੀਤੇ, ਪਰ ਬਹੁਤ ਸਾਰੇ ਮੁਸਲਮਾਨ ਵੀਰ ਸਾਡੇ ਨਾਲ ਖੜ੍ਹੇ ਹੋਏ। ਇਹ ਪੂਰਾ ਦ੍ਰਿਸ਼ ਹੈ ਬਾਹਰ ਉਸ ਕੋਟਲਾ ਨਿਹੰਗ ਸਿੰਘ ਦੇ, ਨਿਹੰਗ ਖਾਨ ਦੀ ਘਰ ਦਾ ਦ੍ਰਿਸ਼ ਆ। ਭਾਗਾਂ ਵਾਲਾ ਸੀ ਉਹ ਸਾਡਾ ਮੁਸਲਮਾਨ ਵੀਰ, ਜਿਹਨੇ ਏਡਾ ਨੇਕੀ ਦਾ ਕਰਮ ਕੀਤਾ। ਅੱਜ ਵੀ ਜਿਹੜੀਆਂ ਸੰਗਤਾਂ ਨੇ ਇੱਥੇ ਆਉਂਦੀਆਂ ਨੇ, ਅਸੀਂ ਵੀ ਆਪਣੇ ਪਰਿਵਾਰ ਨਾਲ ਆਏ ਆਂ, ਤੁਸੀਂ ਵੀ ਆਇਓ ਜ਼ਰੂਰ।